ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਕਬੀਰ ਛੰਦ ਦੇ ਰਾਹੀਂ ਬੰਦੇ ਨੂੰ ਉਪਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੋ ਆਪ ਪਿਆਰ ਨਾਲ ਸਰਵਣ ਕਰੋ। ਦੀਨ ਦਰਦ ਦੁੱਖ ਭੰਜਨਾ, ਘਟ ਘਟ ਨਾਥ ਅਨਾਥ। ਸ਼ਰਨ ਤੁਮਾਰੀ ਆਇਓ, ਨਾਨਕ ਕੇ ਪ੍ਰਭ ਸਾਥ। ਧਨ ਜੋਬਨ ਜੋਰ ਜਵਾਨੀ ਸਦਾ ਨਹੀਂ ਰਹਿ ਸਕਦਾ, ਜਦੋਂ ਕਾਲ ਦੀ ਬਾਜ ਪਵੇ ਕੋਈ ਅੜ ਕੇ ਨਹੀਂ ਬਹਿ ਸਕਦਾ। ਧਨ ਜੋਬਨ ਜੋਰ ਜਵਾਨੀ ਸਦਾ ਨਹੀਂ ਰਹਿ ਸਕਦਾ, ਜਦੋਂ ਕਾਲ ਦੀ ਬਾਜ ਪਵੇ ਕੋਈ ਅੜ ਕੇ ਨਹੀਂ ਬਹਿ ਸਕਦਾ। ਮਨ ਮੂਰਖ ਹੈਂਕੜ ਦੇ ਵਿੱਚ ਕਰਦਾ ਮਾਣ ਅਟਾਰੀ ਤੇ, ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ। ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ। ਹੇ ਔਧ ਪੁੱਗੀ ਤੇ ਹੁੰਦਾ ਨਹੀਂ ਕੋਈ ਅਸਰ ਦਵਾਈਆਂ ਦਾ, ਨਾ ਕੋਈ ਅਸਰ ਦਵਾਈਆਂ ਦਾ। ਪਿੱਛੋਂ ਰਹਿੰਦਾ ਨਾਮ ਜੱਗ ਤੇ ਨੇਕ ਕਮਾਈਆਂ ਦਾ। ਔਧ ਪੁੱਗੀ ਤੇ ਹੁੰਦਾ ਨਹੀਂ ਕੋਈ ਅਸਰ ਦਵਾਈਆਂ ਦਾ, ਨਾ ਕੋਈ ਅਸਰ ਦਵਾਈਆਂ ਦਾ। ਪਿੱਛੋਂ ਜੱਗ ਤੇ ਰਹਿੰਦਾ ਨਾਮ ਨੇਕ ਕਮਾਈਆਂ ਦਾ। ਹੇ ਵੈਦ ਧਨੰਤਰ ਤੋਂ ਨਾ ਕਾਬੂ ਪਊ ਬਿਮਾਰੀ ਤੇ, ਕਾਬੂ ਪਊ ਬਿਮਾਰੀ ਤੇ। ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ। ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ। ਧੀਆਂ ਪੁੱਤਰ ਮਾਪੇ ਸਭ ਮਤਲਬ ਦੇ ਬੇਲੀ ਨੇ, ਸਭ ਮਤਲਬ ਦੇ ਬੇਲੀ ਨੇ। ਸਭ ਨੂੰ ਜਾਣਾ ਛੱਡ ਕੇ ਰੋਂਦੇ ਜਿੰਦ ਅਕੇਲੀ ਨੇ। ਕਾਲ ਬਲੀ ਨੇ, ਕਾਲ ਬਲੀ ਦੇ ਫਾਹੀ ਇੱਕ ਦਿਨ ਪਊ ਸ਼ਿਕਾਰੀ ਤੇ, ਇੱਕ ਦਿਨ ਪਊ ਸ਼ਿਕਾਰੀ ਤੇ। ਸਭ ਨੂੰ ਜਾਣਾ ਪੈਂਦਾ ਹੈ ਆਪੋ ਆਪਣੀ ਵਾਰੀ ਤੇ। ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ।
ਹੇ ਕਾਲ ਪਤਾਸੀ ਪਾਵੇ, ਮਨ ਮਨ ਨੂੰ ਸਮਝਾਇਆ ਨਾ, ਪਰ ਮਨ ਨੂੰ ਸਮਝਾਇਆ ਨਾ। ਚਾਰ ਵੇਦ ਦਾ ਜਾਣੂ ਰਾਵਣ ਰਹਿਣਾ ਪਾਇਆ ਨਾ। ਮੌਤ ਤਰਸ ਨਹੀਂ ਕਰਨਾ ਜਿੰਦੜੀ ਕੂੰਜ ਵਿਚਾਰੀ ਤੇ, ਜਿੰਦੜੀ ਕੂੰਜ ਵਿਚਾਰੀ ਤੇ। ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ। ਇਸ ਦੁਨੀਆ ਤੇ ਪੂਜੇ ਜਿਹਨੇ ਪੀਰ ਪੈਗੰਬਰ ਨੇ, ਜਿਹਨੇ ਪੀਰ ਪੈਗੰਬਰ ਨੇ। ਕਾਲ ਬਲੀ ਨੇ ਲੈਣੇ ਸਭ ਵੇਲੇ ਸਿਰ ਸੰਭਲਨੇ। ਕਾਜ ਬਾਜ ਨੂੰ ਤਰਸ ਨਹੀਂ ਜਿੰਦੜੀ ਕੂੰਜ ਵਿਚਾਰੀ ਤੇ, ਜਿੰਦੜੀ ਕੂੰਜ ਵਿਚਾਰੀ ਤੇ। ਸਭ ਨੂੰ ਜਾਣਾ ਪੈਣਾ ਹੈ ਆਪੋ ਆਪਣੀ ਵਾਰੀ ਤੇ। ਤ੍ਰਿੰਜਣ ਦੇ ਵਿੱਚ ਜੁੜੀਆਂ ਕੁੜੀਆਂ ਖਿੱਲੀ ਪਾ ਰਹੀਆਂ, ਕੁੜੀਆਂ ਖਿੱਲੀ ਪਾ ਰਹੀਆਂ। ਚੜ੍ਹੀ ਜਵਾਨੀ ਲੱਖਾਂ ਸੂਰਤਾਂ ਕਬਰੀਂ ਜਾ ਪਈਆਂ। ਕਾਲੀ ਕੁੱਪ ਹਨੇਰੀ ਛਾ ਗਈ ਸੁਹਾਗ ਪਟਾਰੀ ਤੇ, ਛਾ ਗਈ ਸੁਹਾਗ ਪਟਾਰੀ ਤੇ। ਸਭ ਨੂੰ ਜਾਣਾ ਪੈਣਾ ਆਪੋ ਆਪਣੀ ਵਾਰੀ ਤੇ। ਹੇ ਪਿਆਰ ਦੀ ਸੂਰਤ ਨਾਰੀ ਜੋ ਦਰਸ਼ਨ ਬਿਨ ਮਰਦੀ ਐ, ਜੋ ਦਰਸ਼ਨ ਬਿਨ ਮਰਦੀ ਐ। ਤੇਰੇ ਬਿਨਾਂ ਨਾ ਜੀਵਾਂ ਜੋ ਪਈ ਮੁੱਠੀਆਂ ਭਰਦੀ ਐ। ਪ੍ਰੇਤ ਪ੍ਰੇਤ ਕਰੂਗੀ ਲਾ ਗਿਆ ਭੌਰ ਉਡਾਰੀ ਤੇ, ਲਾ ਗਿਆ ਭੌਰ ਉਡਾਰੀ ਤੇ। ਸਭ ਨੂੰ ਜਾਣਾ ਪੈਣਾ ਆਪੋ ਆਪਣੀ ਵਾਰੀ ਤੇ। ਸਭ ਨੂੰ ਜਾਣਾ ਪੈਣਾ ਆਪੋ ਆਪਣੀ ਵਾਰੀ ਤੇ। ਪਾਲਣ ਵਾਲਾ ਬਾਪੂ ਹੱਥੀਂ ਅੱਗ ਲਗਾ ਦਊਗਾ, ਹੱਥੀਂ ਅੱਗ ਲਗਾ ਦਊਗਾ। ਦੋ ਘੜੀਆਂ ਲੋਕਾਂ ਦੇ ਬਦਲੇ ਨੀਰ ਬਹਾ ਦਊਗਾ। ਰੋਕ ਨਹੀਂ ਸਕਦਾ ਹੋ ਗਈ, ਰੋਕ ਨਹੀਂ ਸਕਦਾ ਹੋ ਗਈ ਕਹਿੰਦੇ ਕੂਚ ਤਿਆਰੀ ਤੇ, ਹਾਂ ਜੀ ਕੂਚ ਤਿਆਰੀ ਤੇ। ਸਭ ਨੂੰ ਜਾਣਾ ਪੈਣਾ ਆਪੋ ਆਪਣੀ ਵਾਰੀ ਤੇ। ਸਭ ਨੂੰ ਜਾਣਾ ਪੈਂਦਾ ਆਪੋ ਆਪਣੀ ਵਾਰੀ ਤੇ। ਕੱਟ ਜ਼ਿੰਦਗੀ ਦੀ ਮੰਜ਼ਿਲ ਇੱਥੋਂ ਜਾਣਾ ਪੈ ਜਾਊਗਾ, ਇੱਥੋਂ ਜਾਣਾ ਪੈ ਜਾਊਗਾ। ਇਸ ਦੁਨੀਆ ਤੇ ਜੋ ਬੀਜਿਆ ਸੋ ਖਾਣਾ ਪੈ ਜਾਊਗਾ। ਆਊ ਮੌਤ ਦਾ ਝੱਖੜ ਮਹਿਕੀ ਫੁੱਲ ਕਿਆਰੀ ਤੇ, ਹਾਂ ਜੀ ਫੁੱਲ ਕਿਆਰੀ ਤੇ। ਸਭ ਨੂੰ ਜਾਣਾ ਪੈਣਾ ਆਪੋ ਆਪਣੀ ਵਾਰੀ ਤੇ। ਸਭ ਨੂੰ ਜਾਣਾ ਪੈਂਦਾ ਹੈ ਆਪੋ ਆਪਣੀ ਵਾਰੀ ਤੇ। ਨੇਕੀ ਧਰਮ ਸਚਾਈ ਤੇ ਜੋ ਡਟ ਕੇ ਰਹਿੰਦੇ ਨੇ, ਹਾਂ ਜੀ ਡਟ ਕੇ ਰਹਿੰਦੇ ਨੇ।
ਮਰਿਆਂ ਤੋਂ ਵੀ ਲੋਕੀ ਉਹਨੂੰ ਚੰਗਾ ਕਹਿੰਦੇ ਨੇ। ਜੱਗ ਕਰੂਗਾ ਪੂਜਾ, ਰਹੂੰਗਾ ਸਾਫ਼ ਬਿਹਾਰੀ ਤੇ, ਰਹੇਂਗਾ ਸਾਫ਼ ਬਿਹਾਰੀ ਤੇ। ਸਭ ਨੂੰ ਜਾਣਾ ਪੈਣਾ ਆਪੋ ਆਪਣੀ ਵਾਰੀ ਤੇ। ਸਭ ਨੂੰ ਜਾਣਾ ਪੈਂਦਾ ਹੈ ਆਪੋ ਆਪਣੀ ਵਾਰੀ ਤੇ। ਜਿੰਦ ਮਸਾਲਾ ਮੁੱਕੇ ਤੇ ਗਾਉਣਾ ਨਹੀਂ ਰਾਗਾਂ ਦਾ। ਜਿੰਦ ਮਸਾਲਾ ਮੁੱਕੇ ਤੇ ਗਾਉਣਾ ਨਹੀਂ ਰਾਗਾਂ ਨੂੰ। ਬੀਨ ਵਜਾ ਕੇ ਸਦਾ ਨਾ ਜੋਗੀ ਕੀਲਣ ਨਾਗਾਂ ਨੂੰ। ਹੇ ਮੌਤ ਤਰਸ ਨਹੀਂ ਕਰਨਾ ਸਰੂਪ ਜਗੀਰ ਲਖਾਰੀ ਤੇ। ਸਭ ਨੂੰ ਜਾਣਾ ਪੈਂਦਾ ਹੈ ਆਪੋ ਆਪਣੀ ਵਾਰੀ ਤੇ। ਸਭ ਨੂੰ ਜਾਣਾ ਪੈਂਦਾ ਹੈ ਆਪੋ ਆਪਣੀ ਵਾਰੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।